ਸਭ ਤੋਂ ਪਹਿਲਾਂ ਮੂਰਤ ਸਾਹਿਬ ਦਾ ਸ਼ੁਕrana ਕਰਦੀਆਂ ਜਿਨ੍ਹਾਂ ਨੇ ਇਸ ਨਿਮਾਨੀ ਨੂੰ ਇਸ ਮਹਾਨ ਸਥਾਨ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈਗਾ ਜੀ ਬਾਕੀ ਪਾਰਟੀ ਦਾ ਧੰਨਵਾਦ ਕਰਦੀ ਆ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ ਇੱਕ ਵਰਕਰ ਦਾ VOTER ਤੇ SUPPORTER ਦਾ ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਨੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ ਦੇਨਦਾਰਾ ਉਹਨਾਂ ਸਾਰੇ ਵਕਰਾ ਦਾ ਜਿਨ੍ਹਾਂ ਨੇ ਆਪ ਦੀ ਜੀ ਜਾਨ ਲਗਾ ਕੇ ਸਾਰੇ ਜਾਣਦੇ ਹੀ ਨੇ ਕਿ ਸਬਕੋ ਵੱਡੀ ਲੜਾਈ ਬਟਿੰਡਾ ਸੀਚੇ ਹਮੇਸ਼ਾ ਹੁੰਦੀ ਹੈ ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਬਕੋ ਦਿਗਜ ਨੇਤਾ ਇੱਥੇ ਤੇ ਕੋਈ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤਕਰੀ ਨੂੰ ਹਰਾਣਾ ਹੈ ਲੇਕਿਨ ਇਸ ਫੌਜ ਦੀ ਸਦਕਾ ਜਿਨ੍ਹਾਂ ਨੇ ਇਸ ਲੜਾਈ ਚ ਘਰਬਾਰ ਛੱਡ ਕੇ ਪਰਚਿਆਂ ਦੀ ਪਰਵਾਹ ਨਾ ਕਰਕੇ ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ ਕੱਲੇ ਉਸ ਤਕਰੀ ਨੂੰ ਬਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ ਅੱਜ ਵੀ ਗੁਰੂ ਸਾਹਿਬ ਦੇ ਚਰਨਾਚਾਈ ਅਰਦਾਸ ਕਰਕੇ ਆਈਆਂ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਪਾਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਉਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ ਨਾ ਕਿ ਦਿੱਲੀ ਦੀ ਕਤਕੁੱਤਲੀ ਆ ਦੀ ਤੇ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫੇਰ ਜੇ ਸਫਲਤਾ ਮਿਲੀ ਤਾਂ ਜਿਨਨੇ ਕੰਮ ਪਹਿਲੇ ਕੀਤੇ ਨੇ ਉਸ ਤੋਂ ਵੱਧ ਕੰਮ ਹੋਰ ਤੰਦੇਹੀ ਦੇ ਨਾਲ ਪੰਜਾਬ 'ਚ ਵੀ ਕਰ ਸਕੀਏ ਪਾਰਲੀਮੈਂਟ 'ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ ਆਪਣੇ ਪੰਜਾਬ ਵਾਸਤੇ ਜੀਹ ਜਾਨ ਇੱਕ ਕਰਕੇ ਆਪਾਂ ਹਾਜ਼ਰ ਆ ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਤਾਂ ਮੈਂ ਇਹ ਕਹਿ ਸਕਦੀਆਂ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ ਇਸ ਅਕਾ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ ਜਿਨੋਂ ਤੁਸੀਂ ਫਸ਼ਾ ਤੋਂ ਚੱਕੇ ਅਸ਼ਨਾ ਪਾਈ ਤੇ ਬਿਠਾਤਾ ਹੈ ਇਹ ਹਮੇਸ਼ਾ ਵਾਸਤੇ ਮੈਂ ਤੁਹਾਡੇ ਸਾਰੇ ਘਰ ਨਹੀਂ ਰਵਾਂਗੀ ਅੱਜ ਤਾਂ ਇਹ ਕਹਿ ਸਕਦੇ ਆ ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈਆਂ ਤੇ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪਊਗਾ ਉਹ ਦਿਨ ਰਾਤ ਕਰਕੇ ਹਾਂਜੀ ਸਾਰੇ ਵਿਰੋਧੀ ਇਕੱਠੇ ਹੋਏ ਨੇ ਤਿੰਨੋਂ ਦੀ ਤਿੰਨੋਂ ਦਿੱਲੀ ਦੀਆਂ ਪਾਰਟੀਆਂ ਇਕੱਠੀਆਂ ਨੇ ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਨੂੰ ਹਰਾਣਾ ਹੈਗਾ ਅਕਾਲੀ ਦਲ ਨੂੰ ਘੋੜਾ ਲਾਣਾ ਹੈਗਾ ਜਿਹਦੇ ਕਰਕੇ ਜਿਹੜਾ ਬਾਦਲਾ ਦਾ ਪਰਿਵਾਰਿਕ ਹਲਕਾ ਮੰਨਿਆ ਜਾਂਦਾ ਹੈ ਲੰਬੀ ਉਥੋਂ ਕੈਂਡੀਡੇਟ ਖੜਾ ਕੀਤਾ ਜਿਹੜੀ ਇਹਨਾਂ ਦੀ ਫੈਂਡਰੀ ਮੈਂ ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੈਗਾ ਇਸ ਗੱਠਜੋੜ ਦੇ ਤਹਿਤ ਖੜਾ ਆਮ ਆਦਮੀ ਦੇ ਇੱਕ ਮੰਤਰੀ ਨੂੰ ਕੀਤਾ ਸਾਡੇ ਪਰਿਵਾਰਿਕ ਹਲਕੇ ਤੋਂ ਤੇ ਬਾਕੀ ਸੋਹਾਂ ਨੇ ਟਿਕਟਾ ਇਹੋ ਜਿਹਿਆਂ ਨੂੰ ਦਿੱਤੀਆਂ ਨੇ ਕਿ ਵੱਡੀਆਂ-ਵੱਡੀਆਂ ਪਾਰਟੀਆਂ ਨੇ ਤਾਵੇਂ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਪੋਸਟਰ ਵੀ ਲੱਗੇ ਫਰਵਾਰ ਵੀ ਮਹੀਨੇ ਪਰਤੋ ਜ਼ਮੀਨ 'ਤੇ ਉਤਰ ਕੇ ਵੋਟਾਂ ਮੰਗ ਰਿਆ ਸੀ ਲੇਕਿਨ ਕੀ ਕਾਰਨ ਹੋਇਆ ਕਿ ਰਾਤੋਂ ਰਾਤ ਉਹਦੀ ਟਿਕਟ ਕੱਟ ਕੇ ਜੇ ਜਿਹੜਾ ਬੰਦਾ 4 ਮਹੀਨੇ ਪਹਿਲੇ ਜਿਹਨੂੰ ਅਕਾਲੀ ਦਲ ਤੋਂ ਕੱਢਿਆ ਸੀਗਾ ਉਹਨੂੰ ਕੈਂਡੀਡੇਟ ਬਣਾ ਦਿੱਤਾ ਗਿਆ ਹੈਗਾ ਸ਼ਾਇਦ ਹੈਗਾ ਕਿ ਅਕਾਲੀ ਦਲ ਦੀ ਵੋਟਾਂ ਖਰਾਬ ਹੋਣ ਫਿਰ ਭਾਜਪਾ ਜਿਹੜੀ ਇੰਨੀ ਵੱਡੀ ਨੈਸ਼ਨਲ ਪਾਰਟੀ ਹੈ ਪੂਰੇ ਪੰਜਾਬ ਦੇ ਭਾਜਪਾ ਦੇ ਲੀਡਰਸ ਨੂੰ ਛੱਡ ਕੇ ਜਿਹੜੇ ਸਾਡੇ ਹਲਕਾ ਇੰਚਾਰਜ ਸੀ ਉਹਨਾਂ ਦੀ ਨੂੰ ਨੂੰ ਦੇਣਾ ਉਹਨਾਂ ਦੇ ਪਰਿਵਾਰ ਚੇਫ ਫੁੱਟ ਪਾਣਾ ਉਹ ਵੀ ਇਸ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਦੀ ਵੋਟਾਂ ਖਾਬਸੋ ਸਾਰਾ ਦਿੱਲੀ ਦੀਆਂ ਪਾਰਟੀਆਂ ਇਕੱਠੀਆਂ ਨੇ ਪੂਰੀ ਤਾਕਤ ਲਾ ਰਹੀਆਂ ਨੇ ਕਿ ਇਸ ਤਕੜੀ ਨੂੰ ਕਮਜ਼ੋਰ ਕਰਾਂਗੇ ਲੇਕਿਨ ਇਸ ਤਕੜੀ ਦੇ ਉੱਤੇ ਪਰਮਾਤਮਾ ਸਾਡਾ ਰਖ ਰੱਖਾ ਹੈਗਾ ਜਿਸ ਪਰਮਾਤਮਾ ਦੇ ਓਟ ਆਸਰੇ ਦੇ ਨਾਲ ਇਸ ਖੇਤਰੀ ਪਾਰਟੀ ਨੇ ਪੰਜਾਬ ਦੀ ਸੇਵਾ ਕੀਤੀ ਹੈ ਹਮੇਸ਼ਾ ਮੀਰੀ ਪੀਰੀ ਮਾਲਿਕ ਤੇ ਦਿਖਾਏ ਹੋਏ ਰਾਸਤੇ ਤੇ ਚੱਲ ਕੇ ਇਸ ਸੂਬੇ ਦੀ ਸੱਚੀ ਸੁੱਚੀ ਸੇਵਾ ਕੀਤੀ ਕਦੇ ਝੂਠ ਨਹੀਂ ਮਾਰਿਆ ਕਦੇ ਕਿਸੇ ਦੇ ਨਾਲ ਇਹ ਮੈਂ ਕੈਸਾ ਨਹੀਂ 15 ਸਾਲ ਚਾ ਨਾ ਕਿਸੇ ਦੇ ਨਾਲ ਧੱਕਾ ਨਾ ਕਿਸੇ ਦੇ ਨਾਲ ਧੋਖਾ ਨਾ ਕਿਸੇ ਦੇ ਉੱਤੇ ਪਰਚਾ ਤੇ ਨਾ ਹੀ ਕੋਈ ਪੈਸਿਆਂ ਦਾ ਲੈਂਦੇ ਸਾਫ਼ ਸੁਥਰੇ ਤਰੀਕੇ ਦੇ ਨਾਲ ਪਰਮਾਤਮਾ ਦੀ ਸੇਵਾ ਸਮਝ ਕੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਅੱਜ ਪਰਮਾਤਮਾ ਤੋਂ ਵੀ ਆਸ ਰੱਖਦੀਆਂ ਤੇ ਪਰਮਾਤਮਾ ਰੂਪੀ ਸੰਗਤ ਤੋਂ ਵੀ ਆਸ ਰੱਖਦੀਆਂ ਕਿ ਉਹਨਾ ਸ਼ਿਵਾਂ ਜ਼ਰੂਰ ਤੇ